ਦੋਸਤੋ ਸਤਿ ਸ਼੍ਰੀ ਅਕਾਲ, ਤੇ ਅੱਜ ਆਪਾਂ ਪਹੁੰਚਾਂਗੇ ਸ਼ਹਿਰ Rampura ਦੇ ਵਿੱਚ। ਸਾਹਮਣੇ ਬੈਠਾ ਬਾਈ ਅਮਨ ਤੇ ਇੱਧਰ ਬੈਠਾ ਬਾਈ ਦਲਜੀਤ। ਤੇ ਗੱਲ ਕਰੀਏ Urban food ਦੀ, ਨਾਂ ਸੁਣਿਆ ਬਹੁਤ ਹੋਊਗਾ, ਤੇ ਅੱਜ ਤੁਹਾਨੂੰ ਸਾਰਾ ਬਾਈ ਤੋਂ ਕਲੀਅਰ ਕਰਕੇ ਗੱਲਾਂ ਪੁੱਛ ਦਿਆਂਗੇ ਵੀ ਕੀ ਕੀ ਤਿਆਰ ਕਰਦੇ ਨੇ ਤੇ ਕੀ ਕੁਆਲਿਟੀ ਰਹੂਗੀ। ਮੈਂ ਕਹਿੰਦਾ ਵੀ ਜਿਹਦੇ ਕੋਲੇ ਵੀਡੀਓ ਜਾਈ ਜਾਂਦੀ ਹੈ, ਇੱਕ ਵਾਰ ਪਹੁੰਚੋ ਜ਼ਰੂਰ ਤੇ ਕਮੈਂਟ ਕਰਿਓ ਵੀ ਪਹਿਲਾਂ ਕੌਣ ਕੌਣ ਆਏ ਹੋਗੇ। ਕੀ ਹਾਲ ਆ ਵੀਰੇ?
ਬਾਈ ਸਤਿ ਸ਼੍ਰੀ ਅਕਾਲ। ਵਧੀਆ, ਠੀਕ ਠਾਕ ਜੀ, ਵਧੀਆ ਜੀ।
ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਹੋ? ਅੱਛਾ, ਮੇਨ ਲੋਕੇਸ਼ਨ ਦੱਸ ਦਿਓ ਬਾਈ ਕਿਹੜੀ ਇੱਕ।
ਮੇਨ ਲੋਕੇਸ਼ਨ ਇੱਕ ਪਾਸੇ ਨੈਸ਼ਨਲ ਹਾਈਵੇ ਆ ਗਿਆ ਜੀ, ਦੂਜੀ ਸਾਈਡ ਤੇ ਬੱਸ ਸਟੈਂਡ ਆ ਗਿਆ ਜੀ।
ਠੀਕ ਹੈ, ਉਹਦੇ ਸੈਂਟਰ ਦੇ ਵਿੱਚ ਹੈ Urban food.
ਇਹ ਸੈਂਟਰ ਪੁਆਇੰਟ ਹੈ ਜੀ Urban food ਜੀ।
ਠੀਕ ਹੈ, ਕੀ ਕੀ ਤਿਆਰ ਕਰਦੇ ਆ ਬਾਈ ਆਪਾਂ?
ਬਾਈ ਜੀ ਆਪਣੇ ਕੋਲ ਬਰਗਰ, ਸੈਂਡਵਿਚ, ਰੋਲ, ਰੈਪ ਤੇ ਪੀਜ਼ੇ ਘੱਟੋ ਘੱਟ ਦਸ ਗਿਆਰਾਂ ਤਰ੍ਹਾਂ ਦੇ ਜੀ ਆਪਣੇ ਕੋਲ, ਤੇ ਸ਼ੇਕ ਆ ਜੀ ਦਸ ਤਰ੍ਹਾਂ ਦੇ।
ਹੂੰ ਠੀਕ ਹੈ, ਠੀਕ ਹੈ। ਬਾਕੀ ਇਹ ਸ਼ਹਿਰ Rampura ਦੇ ਵਿੱਚ ਜਿਹੜੀ ਹੋਮ ਡਿਲੀਵਰੀ ਹੈ ਅਠਾਸੀ ਚਾਰ ਛਿਹੱਤਰ, ਠੀਕ ਹੈ ਜੀ। ਉਦੋਂ ਬਾਅਦ ਅਠਾਰਾਂ ਨੌ ਸੌ ਕੰਟੈਕਟ ਨੰਬਰ ਜਿਹੜਾ ਆਈ ਜਾਂਦਾ, ਉਹਤੇ ਕਾਲ ਕਰੋ, ਘਰੇ ਹੀ ਆਜੂ ਸਮਾਨ। ਬਾਕੀ ਹੋਰ ਜਿਹੜੇ ਕੈਮਰੇ ਨੇ, ਏਸੀ ਵਗੈਰਾ ਹੋ ਗਏ?
ਹਾਂਜੀ, ਸਾਰਾ ਪ੍ਰੋਪਰ ਏਸੀ ਹੈ ਜੀ ਸਾਰਾ।
ਓਕੇ।
ਹਾਂਜੀ।